ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਦੇਖ ਲਓ ਕੋਰਾ ਕਿੰਨਾ ਪਿਆ ਆ, ਕਾਫੀ ਕੋਰਾ ਅੱਜ ਫੇਰ ਪਿਆ ਗਿਆ, ਕਿਉਂਕਿ ਕੱਲ ਦੇਖੋ ਸਿਆਣੇ ਬੰਦੇ ਤਾਂ ਦੱਸ ਦਿੰਦੇ ਹੁੰਦੇ ਆ ਵੀ ਅੱਜ ਪੱਛੋਂ ਚੱਲੀ, ਅੱਜ ਇੰਨਾ ਕੋਰਾ ਪੈਣਾ, ਅੱਜ ਐਂ ਹੋ ਗਿਆ ਤੇ ਅੱਜ ਆਹ ਹੋ ਗਿਆ ਹਨਾ। ਤੇ ਆਪਣੇ ਵਰਗਿਆਂ ਨੂੰ ਹਜੇ ਨਹੀਂ ਇਹ ਚੀਜ਼ਾਂ ਦੀ ਨੌਲੇਜ ਹੁੰਦੀ ਹਨਾ, ਕਿ ਜਿਹੜੇ ਇੱਕ ਪੱਛੋਂ ਪੁੱਛੋਂ ਵਾਲਾ ਕਿ ਚਲੋ ਇਹ ਬਾਪੂ ਹੁਣੀ ਦੱਸ ਦਿੰਦੇ ਹੁੰਦੇ ਆ ਵੀ ਅੱਜ ਕੋਰਾ ਜ਼ਿਆਦੇ ਪੈ ਜਾਣਾ, ਦਿਨ ਨਿਖਰ ਗਿਆ, ਦਿਨ ਨਿਖਰਿਆ ਹੋਇਆ ਸੀ, ਹਵਾ ਜ਼ਿਆਦੇ ਚੱਲਦੀ ਸੀ। ਇਹ ਪੁਰਾਣਾ ਬਾਪੂਆਂ ਦੇ ਹਿੱਸੇ ਹੀ ਆ ਇਹ ਚੀਜ਼ਾਂ, ਠੀਕ ਨੀ? ਆਪਣੀ ਪੀੜ੍ਹੀ ਜਿਹੜੀ ਆਪਣੀ ਉਮਰ ਦੇ ਆ ਉਹ ਭੁੱਲ ਗਏ ਪੱਛੋਂ ਪੂਰਾ, ਦੱਖਣ, ਪਹਾੜ ਵੀ ਕਿੱਧਰੋਂ ਚੱਲਦੇ ਆ ਹਨਾ। ਤੇ ਇਹ ਸਾਰਾ ਕੁਝ ਬਾਪੂ ਹੁਣਾਂ ਨੂੰ ਹੀ ਪਤਾ ਵਾ, ਤੇ ਆਪਣੀ ਪੀੜ੍ਹੀ ਨੂੰ ਤਾਂ ਇਹ ਨਹੀਂ ਪਤਾ ਹੋਣਾ। ਆਪਾਂ ਨੂੰ ਤਾਂ ਐਂ ਕਹਿ ਸਕਦੇ ਹਾਂ ਅੱਜ ਇੱਧਰੋਂ ਆਉਂਦੀ ਸੀ ਹਵਾ, ਕੱਲ ਇੱਧਰੋਂ ਆਉਂਦੀ ਸੀ, ਇਹ ਗੱਲ ਕਹਿ ਸਕਦੇ ਹਾਂ ਬਸ। ਤੇ ਬਾਈ ਵੀਹ ਦੇ ਵਿੱਚ ਬਾਹਲਾ ਜ਼ਿਆਦਾ ਫਰਕ ਆ ਵੀ ਜਿਹੜਾ ਨਾ ਜੀ ਵਨ ਆ ਬਾਈ, ਉਹਦਾ ਰੂਹ ਖੁਸ਼ ਕਰਦਾ ਆ। ਜੀ ਵਨ ਆ, ਇਹ ਬੀ ਨਹੀਂ ਦੱਸ ਸਕਦੇ ਕਿਉਂਕਿ ਕੰਪਨੀ ਦਾ ਵਾ ਜੀ ਵਨ, ਤੇ ਇਹਦਾ ਨਾਮ ਨਹੀਂ ਸ਼ੇਅਰ ਕਰ ਸਕਦੇ ਵੀ ਕਿਹੜਾ ਵਾ, ਤੇ ਬਸ ਹੈਗਾ ਜੀ ਵਨ ਆ ਇਹ, ਤੇ ਇੰਨਾ ਕੀ ਪਤਾ ਵਾ। ਤੇ ਇਹਦਾ ਕੋਡ ਹੀ ਆ ਇਹਦਾ ਇਕਵੰਜਾ ਪਚਵੰਜਾ, ਪਤਾ ਨਹੀਂ ਇਹੋ ਜਿਹਾ ਕੋਡ ਆ ਬਈ। ਤੇ ਬਾਹਲਾ ਨਜ਼ਾਰੇਦਾਰ ਆ, ਦੇਖੋ ਪੱਤੇ ਦਾ ਦੇਖੋ, ਲੈ ਪੱਤੇ ਦੇਖ ਲਓ ਇਹਦੇ। ਮੈਂ ਕਹਿੰਦਾ ਇੰਨਾ ਚੌੜਾ ਚੌੜਾ ਪੱਤਾ ਨਾ, ਰੂਹ ਹੀ ਖੁਸ਼ ਹੁੰਦੀ ਆ ਦੇਖ ਕੇ ਵੀ ਇੰਨਾ ਸੋਹਣਾ ਆਲੂ ਆ। ਤੇ ਬਾਕੀ ਚਲੋ ਸਾਰੇ ਵੀਰ ਕੱਲ ਆਏ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਦੁਬਾਰਾ ਤੋਂ ਹਨਾ, ਬਹੁਤ ਖੁਸ਼ੀ ਹੋਈ ਮਿਲ ਕੇ ਸਾਰੇ ਵੀਰਾਂ ਨੂੰ। ਇੱਕ ਗੱਲ ਮੈਂ ਹੋਰ ਨੋਟ ਕਰੀ ਸੀ ਕੱਲ ਹਨਾ, ਤੇ ਬਹੁਤ ਵੀਰ ਆਏ, ਬਹੁਤ ਆਏ, ਮੇਰੀ ਕੁ ਜਿੰਨੀ ਮੇਰੀ ਜਿੰਨੀ ਉਮਰ ਦੇ, ਮੇਰੇ ਨਾਲੋਂ ਘੱਟ ਉਮਰ ਵਾਲੇ ਵੀਰ ਆਏ ਸੀ ਹਨਾ। ਤੇ ਦਿਲ ਖੁਸ਼ ਹੋਣ ਦਾ ਕਾਰਨ ਕੀ ਵੀਰੇ, ਮੈਂ ਕੱਲ ਇੱਕ ਚੀਜ਼ ਨੋਟ ਕਰੀ ਆ ਕਿ ਕਿਸੇ ਵੀਰ ਦੀਆਂ ਕੋਈ ਇਉਂ ਨਹੀਂ ਸੀ ਕਹਿ ਸਕਦੇ ਕਿ ਬਹੁਤ ਜ਼ਿਆਦਾ ਟੌਰਾਂ ਕੱਢੀਆਂ, ਸਾਦੇ ਸੂਰਤ ਸਿੰਪਲ ਦੇ ਵਿੱਚ ਆਏ। ਕਿਹੜਾ ਪੰਜਾਬ ਵਾਲੇ ਕਹਿੰਦੇ, ਬਹੁਤ ਬੰਦੇ ਕਹਿੰਦੇ ਨਾ ਪੰਜਾਬ ਨਸ਼ੇ ਦੇ ਰਾਹਾਂ ਤੇ, ਕੋਈ ਨਸ਼ੇ ਨੁਸ਼ੇ ਵਾਲੇ ਨਹੀਂ ਸੀ, ਸਾਰੇ ਇੰਨੇ ਸੋਹਣੇ ਲੱਗਦੇ ਸੀ ਸਾਰੇ ਵੀਰ। ਅੱਛਾ, ਜਿੰਨ ਕੱਲ ਜੇ ਸਮਝ ਲਓ ਸੌ ਮੁੰਡੇ ਸੀ, ਸੌ ਬੰਦੇ ਦੇ ਵਿੱਚੋਂ ਮੈਂ ਦਲਾਵਾਂ, ਸੌਆਂ ਦੇ ਵਿੱਚੋਂ ਦਸ ਬਜ਼ੁਰਗ ਹੋਣਗੇ, ਨੱਬੇ ਵੀਰ, ਨੱਬੇ ਜਾਣੇ ਯੰਗ ਜਨਰੇਸ਼ਨ ਦੇ ਮੁੰਡੇ ਸੀਗੇ, ਵੀ ਯੰਗ ਜਨਰੇਸ਼ਨ ਸੀਗੀ ਸਾਰੀ, ਜਿਹੜੇ ਪੈਂਤੀ ਛੱਤੀ ਸਾਲ ਤੋਂ ਥੱਲੇ ਥੱਲੇ ਵਾਲੇ ਜਾਂ ਚਾਲੀ ਸਾਲ ਤੱਕ ਦੇ ਸੀਗੇ।
ਤੇ ਤੁਸੀਂ ਲਾ ਲਓ ਹਿਸਾਬ ਵੀ ਹਨਾ ਕਿ ਉਹਦਾ ਕਿੰਨਾ ਸੋਹਣਾ ਲੱਗਦਾ ਉਹ ਚੀਜ਼ਾਂ ਚੀਜ਼ਾਂ ਨੂੰ ਜਦੋਂ ਆਪਾਂ ਦੇਖਦੇ ਹਾਂ ਹਨਾ, ਕਿ ਵੀ ਹਾਂ ਆਪਣੇ ਉਹੀ ਬਸ ਇੱਕ ਸੋਸ਼ਲ ਮੀਡੀਆ ਤੇ ਭੰਡਣ ਨੂੰ ਹੀ ਆ ਪੰਜਾਬ ਨੂੰ, ਵੀ ਪੰਜਾਬ ਐ ਆ, ਪੰਜਾਬ ਐ ਆ। ਤੁਸੀਂ ਦੇਖੋ ਤਾਂ ਸਹੀ ਨਾ, ਪੰਜਾਬ ਗਰਾਊਂਡ ਲੈਵਲ ਤੇ ਜਾ ਕੇ ਦੇਖੋ ਵੀ ਪੰਜਾਬੀ ਕੀ ਆ, ਠੀਕ ਆ ਨਾ। ਉਹ ਹੋਣਗੇ ਜਿਹੜੇ ਨਸ਼ੇ ਕਰਦੇ ਆ, ਜਿਹੜੇ ਰੀਲਾਂ ਦੇ ਵਿੱਚ ਆਪਦੇ ਆਪ ਨੂੰ ਦਿਖਾਉਂਦੇ ਆ ਹਨਾ ਕਿ ਹਾਂ ਅਸੀਂ ਆਹ ਵਾਂ ਜਾਂ ਉਹ ਆ। ਭਰਾਵੋ, ਜਿਹੜੇ ਕੰਮ ਕਰਦੇ ਆ ਉਹਨਾਂ ਵੱਲ ਵੀ ਦੇਖੋ, ਉਹਨਾਂ ਵੱਲ ਵੀ ਧਿਆਨ ਦੇਵੋ, ਤੇ ਜਿਹੜੇ ਕੰਮ ਕਰਦੇ ਆ ਹਨਾ। ਤੇ ਬਹੁਤ ਵੀਰ ਦਿਲ ਖੁਸ਼ ਹੋਇਆ, ਬਹੁਤ ਵੀਰ, ਇੱਕ ਵੀਰ, ਦੋ ਤਿੰਨ ਵੀਰ ਟਿਕਰੀ ਬਾਰਡਰ ਤੋਂ ਆਏ ਸੀ, ਉਹ ਵੀਰ ਕਹਿੰਦੇ ਵੀ ਵੀਰੇ ਤੁਹਾਨੂੰ ਦੇਖ ਕੇ ਹੀ ਖੇਤੀ ਕਰਨ ਲੱਗੇ ਆ ਤੇ ਆਲੂ ਵੀ ਲਾਈ ਆ ਪਹਿਲੀ ਵਾਰ ਹਨਾ। ਤੇ ਬਾਕੀ ਅੰਮ੍ਰਿਤਸਰ ਤੋਂ ਬਹੁਤ ਵੀਰ ਆਏ ਸੀਗੇ ਹਨਾ, ਤੇ ਹੋਰ ਵੀਰ ਦੋ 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 ਤਿੰਨ ਚੈ ਆਪਣਾ ਪੀ ਐਸ ਧਨੋਆ ਵੀਰ ਆ, ਉਹ ਵੀ ਵੀਡੀਓ ਬਣਾਉਂਦਾ, ਉਹ ਵੀ ਆਇਆ ਸੀ, ਤੇ ਢਿੱਲੋਂ ਹੁਣੀ, ਤੇ ਇੱਕ ਆਪਣਾ ਸੰਧੂ ਵੀਰ ਆ ਜਿਹੜਾ ਉਹ ਦਰਿਆ ਦੇ ਵਿੱਚ ਹੀ ਲੱਗੇ ਰਹਿੰਦੇ ਆ, ਕਦੀ ਟਰਾਲੀ ਇੱਧਰ ਕਦੀ ਇੱਧਰ, ਉਹ ਵੀ ਵੀਰ ਆਇਆ ਸੀਗਾ। ਤੇ ਵਧੀਆ ਸੀਗੇ ਸਾਰੇ ਜਾਣੇ ਵੀਰ ਆਏ, ਤੇ ਹੋਰ ਵੀ ਵੀਰ ਜਿਹੜੇ ਮਿਲੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸੀਗਾ ਹਨਾ। ਬਹੁਤ ਦਿਲ ਖੁਸ਼ ਹੋਇਆ, ਸਾਰੇ ਵੀਰ ਆਏ ਆਪਣੇ ਫਾਰਮ ਤੇ। ਤੇ ਜਾਣੀ ਕਿ ਕੱਲ ਜਦੋਂ ਨਾ ਸੋਚ ਕੇ ਵੀ ਇੱਕ ਮਹਿਸੂਸ ਹੋਇਆ ਕਿ ਦੇਖ ਕੇ ਜਦੋਂ ਇਕੱਠ ਹੋਇਆ ਹਨਾ, ਪਹਿਲਾਂ ਮੈਨੂੰ ਐਂ ਵੀ ਸੀਗਾ ਕਿ ਕਿਤੇ ਇਕੱਠ ਵੀ ਵੀ ਅਰੇਂਜਮੈਂਟ ਬਹੁਤ ਠੀਕ ਸੀ ਜਿੰਨਾ ਕੁ ਕਰਿਆ ਸੀ, ਵੀ ਕਿਤੇ ਸ਼ਾਇਦ ਵੀਰ ਆਉਣ ਹੀ ਨਾ, ਕਿਉਂਕਿ ਮੈਂ ਨਾ ਵੀਰੇ ਕਿਸੇ ਵੀ ਵੀਰ ਨੂੰ ਕਾਲ ਕਰਕੇ ਇਨਵੀਟੇਸ਼ਨ ਨਹੀਂ ਸੀ ਦਿੱਤਾ ਵੀ ਕਾਲ ਕਰੀ ਹੋਵੇ ਵੀ ਕਿਸੇ ਵੀਰ ਨੂੰ, ਕਿਸੇ ਨੂੰ ਵੀ, ਜੋ ਮੇਰੇ ਨੇੜੇ ਮਿੱਤਰ ਸੀ ਨਾ ਉਹਨਾਂ ਨੂੰ ਵੀ ਮੈਂ, ਸਾਡੇ ਪਿੰਡ ਦੇ ਵਿੱਚ ਵੀ ਮੈਂ ਕਾਲ ਨਹੀਂ ਸੀ ਕਰੀ, ਪਰ ਪਿੰਡੋਂ ਵੀ ਬਹੁਤ ਸਾਰੇ ਪਿੰਡ ਦੇ ਵੀਰ ਆਏ ਸੀਗੇ। ਤੇ ਕਿਸੇ ਵੀਰ ਨੂੰ ਵੀ ਮੈਂ ਕਾਲ ਕਰਕੇ ਇਨਵੀਟੇਸ਼ਨ ਨਹੀਂ ਦਿੱਤਾ ਵੀ ਹਾਂ ਯਾਰ ਵੀਰੇ ਤੂੰ ਆਈ ਜ਼ਰੂਰ, ਹਾਂ ਆਈ ਜ਼ਰੂਰ। ਸਾਰੇ ਵੀਰ ਵੀਡੀਓ ਦੇਖ ਕੇ ਆਏ ਸੀ ਹਨਾ, ਤੇ ਬਹੁਤ ਹੀ ਸੋਹਣਾ ਲੱਗਿਆ ਕਿ ਯਾਰ ਇੰਨਾ ਪਿਆਰ ਮਿਲਿਆ ਹਨਾ ਕਿ ਹੋਰ ਕੀ ਚੀਜ਼ ਚਾਹੀਦੀ ਹੈ। ਤੇ ਬਸ ਦਿਲ ਖੁਸ਼ ਹੋਇਆ ਬਹੁਤ ਵੀ ਵੀਰਾਂ ਨੂੰ ਮਿਲ ਕੇ ਹਨਾ। ਮੈਨੂੰ ਆਪਦੀ ਮੈਨੂੰ ਇਹ ਫਿਕਰ ਸੀ ਕਿ ਕਿਤੇ ਕਿਸੇ ਵੀ ਚੀਜ਼ 'ਚ ਕਮੀ ਨਾ ਰਹਿ ਜਾਵੇ, ਕਿ ਕੋਈ ਵੀਰ ਆ ਕੇ ਮੁੜ ਨਾ ਜਾਵੇ ਹਨਾ, ਵੀ ਕੋਈ ਭੁੱਖਾ ਨਾ ਚੱਲ ਜਾਵੇ, ਇਦਾਂ ਦੀ ਸੀਗੀ। ਮੈਨੂੰ ਬਾਰ-ਬਾਰ ਮੈਂ ਲੰਗਰ 'ਚ ਹੀ ਜਾਂਦਾ ਸੀ ਦੇਖਣ ਵੀ ਠੀਕ ਆ ਸਾਰਾ ਕੁਝ ਹੈਗਾ, ਕਿਸੇ ਚੀਜ਼ ਦੀ ਘਾਟ ਤਾਂ ਨਹੀਂ। ਤੇ ਇਹ ਚੀਜ਼ਾਂ ਦਾ ਸੀਗਾ ਮੈਨੂੰ ਹਨਾ ਕਾਫੀ ਕਿ ਇਹ ਚੀਜ਼ ਨਾ ਹੋ ਜਾਵੇ। ਤੇ ਸਾਰੇ ਕਾਸੇ ਦਾ ਬਹੁਤ ਵਧੀਆ ਸਰਿਆ ਹਨਾ, ਕਿ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਆਈ, ਕਮੀ ਨਹੀਂ ਆਈ, ਬਹੁਤ ਦਿਲ ਖੁਸ਼ ਹੋਇਆ ਹਨਾ। ਤੇ ਬਹੁਤ ਸੋਹਣਾ ਸੀਗਾ ਯਾਰ ਸਾਰਾ ਕੁਝ ਤੇ ਦਿਲ ਖੁਸ਼ ਹੋ ਗਿਆ ਕਿ ਸਾਰਾ ਕੁਝ ਕਰਕੇ। ਤੇ ਇਹ ਅਗਲੀ ਵਾਰ ਨੂੰ ਦੇਖਾਂਗੇ ਕਿ ਬਹੁਤ ਵੀਰ ਕਹਿੰਦੇ ਵੀਰੇ ਹੁਣ ਅਸੀਂ ਅਗਲੀ ਵਾਰ ਆਵਾਂਗੇ, ਵੀ ਵੀਰੇ ਅਗਲੀ ਵਾਰ ਫੇਰ ਰੱਖਿਓ ਹਨਾ। ਤੇ ਜ਼ਰੂਰ ਵੀਰੇ ਕੋਸ਼ਿਸ਼ ਕਰਾਂਗੇ, ਕਿਉਂਕਿ ਭਰਾਵਾਂ ਦਾ ਸਾਥ ਹੀ ਹੁੰਦਾ ਸਾਰਾ, ਇਕੱਲਾ ਤਾਂ ਕੋਈ ਬੰਦਾ ਕੁਝ ਕਰ ਨਹੀਂ ਸਕਦਾ, ਸਾਰੇ ਵੀਰਾਂ ਨਾਲ ਮਿਲ ਕੇ ਹੀ ਹੁੰਦਾ। ਜਿੱਦਾਂ ਵੀ ਹੋਊਗਾ ਗਾਹਾਂ ਵਾਲੀ ਵਾਰ ਨੂੰ ਦੇਖਾਂਗੇ। ਤੇ ਬਾਕੀ ਤਾਂ ਆਪਾਂ ਵੀਡੀਓ ਦੇ ਵਿੱਚ ਜੋ ਚੀਜ਼ਾਂ ਆਪਾਂ ਕਰਦੇ ਆਂ ਜਾਂ ਦੱਸਦੇ ਆਂ, ਉਹ ਚੀਜ਼ਾਂ ਤੁਹਾਨੂੰ ਦਿਖਾਉਂਦੇ ਹੀ ਰਹਿੰਦੇ ਆਂ। ਕੋਈ ਵੀ ਇੱਕ ਚੀਜ਼ ਮੇਰੀ ਖੇਤੀ ਦੇ ਪ੍ਰਤੀ ਤੇ ਆਪਦਾ ਆਪਦੀ ਲਾਈਫ ਨੂੰ ਤਾਂ ਮੈਂ ਕਦੇ ਵੀਡੀਓ ਦੇ ਵਿੱਚ ਲਿਆ ਨਹੀਂ ਸਕਦਾ, ਨਾ ਮੈਂ ਲਿਆਉਣਾ ਚਾਹੁੰਦਾ ਕਦੇ ਵੀ। ਤੇ ਆਪਦੇ ਘਰ ਦਾ ਜਾਂ ਕੁਝ ਵੀ ਆ ਹਨਾ, ਕਿ ਉਹ ਨਹੀਂ ਆਪਾਂ ਲਿਆਉਣਾ ਚਾਹੁੰਦੇ। ਤੇ ਹਾਂ, ਖੇਤੀ ਦੇ ਪ੍ਰਤੀ ਜੋ ਵੀ ਚੀਜ਼, ਇੱਕ ਵੀ ਚੀਜ਼ ਕਦੇ ਅੱਜ ਤੱਕ ਤੁਹਾਤੋਂ ਮੈਂ ਲੁਕੋ ਕੇ ਨਹੀਂ ਕਰੀ ਵੀ ਹਾਂ ਮੈਂ ਉਹ ਕਰੀ ਹੋਵੇ ਜਿਹੜੀ ਚੀਜ਼ ਵੀ ਤੁਹਾਨੂੰ ਨਾ ਕਦੇ ਸ਼ੇਅਰ ਕਰੀ ਹੋਵੇ। ਨਹੀਂ, ਇਦਾਂ ਦਾ ਕੁਝ ਨਹੀਂ, ਹਰ ਇੱਕ ਚੀਜ਼ ਵੀਰੇ ਤੁਹਾਡੇ ਨਾਲ ਸ਼ੇਅਰ ਕਰੀਦੀ ਆ। ਤੇ ਇਹ ਆਲੂ ਆਪਾਂ ਥੋੜਾ ਲੇਟ ਲਾਇਆ ਸੀਗਾ, ਜਰਮੀਨੇਸ਼ਨ ਹੋ ਗਈ ਆ, ਸਾਈਡਾਂ ਵਾਲੀਆਂ ਵੱਟਾਂ ਤੇ ਵੀ ਨਿਕਲੇ ਤੇ ਬਹੁਤ ਸੋਹਣਾ ਆਲੂ ਹਰਾ ਹੋਇਆ ਤੇ ਥੱਲੇ ਵੀ ਬਹੁਤ ਵਧੀਆ ਨਿਕਲਿਆ ਹੋਇਆ। ਤੇ ਇਹਨੂੰ ਸਾਂਭਣਾ ਪੈਣਾ ਕਿਉਂਕਿ ਜੀਵਨ ਆਪਣੇ ਕੋਲੇ ਛੇ ਕਿੱਲੇ ਲੱਗਿਆ ਹੋਇਆ ਤੇ ਥੱਲੇ ਵੀ ਬਹੁਤ ਹੀ ਨਜ਼ਾਰੇਦਾਰ ਆਲੂ ਨਿਕਲਿਆ ਹੋਇਆ ਵਾ। ਤੇ ਐਨ ਹੁਣ ਆਹ ਦੇਖ ਲਓ, ਆ ਆ ਜਮਾਂ ਹੀ ਡਾਕਰ ਖੇਤ ਆ ਵੀਰੇ ਆਪਣਾ, ਬਿਲਕੁਲ ਡਾਕਰ ਖੇਤ ਆ ਹਨਾ, ਕਿ ਹੱਦੋਂ ਪਰੇ ਡਾਕਰ ਆ ਇਹ। ਤੇ ਇਹ ਟੋਆ ਖੱਤਾ ਵਾ ਹਨਾ, ਤੇ ਇਹਦੇ ਵਿੱਚ ਵੀ ਆਪਾਂ ਆਲੂ ਠੋਕੇ ਹੋਏ ਆ। ਭੱਠੇ ਵਾਲੀਆਂ ਜ਼ਮੀਨਾਂ 'ਚ ਆਪਾਂ ਤਾਂ ਸਾਰੀਆਂ 'ਚ ਹੀ ਆਲੂ ਠੋਕਿਆ। ਦੇਖ ਲਓ ਕਿੰਨੀ ਪਟਾਈ ਹੋਈ ਆ, ਭੱਠੇ ਨੂੰ ਪੱਟੀ ਹੋਈ ਆ, ਘੱਟੋ ਘੱਟ ਛੇ ਫੁੱਟ ਦੇ ਨੇੜੇ ਹੋਣਾ ਡੂੰਘਾ ਖੇਤ ਆ ਨਾ ਉੱਪਰਲੇ ਨਾਲ। ਤੇ ਆਪਾਂ ਤਾਂ ਇਹ 'ਚ ਵੀ ਆਲੂ ਠੋਕੇ ਹੋਏ ਆ, ਕੋਈ ਦਿੱਕਤ ਪ੍ਰੋਬਲਮ ਬਿਲਕੁਲ ਨਹੀਂ ਕੋਈ। ਹਾਂਜੀ ਵੀਰੇ, ਆਏ ਸੀਗੇ ਕਣਕ ਤੇ ਗੇੜਾ ਮਾਰਨ ਤੇ ਬਹੁਤ ਵੀਰਾਂ ਦੇ ਮੈਸੇਜ ਆਉਂਦੇ ਸੀ ਵੀ ਵੀਰੇ ਕਣਕ ਨਹੀਂ ਸੁਪਰ ਸੀਡਰ ਵਾਲੀ ਦਿਖਾਈ। ਵੀਰੇ ਆਹ ਦੇਖ ਲਓ, ਇਹ ਹੁਣ ਜਿਹੜੀ ਲੇਟ ਆਪਾਂ ਬੀਜੀ ਸੀਗੀ ਉਹ ਬੀਜ ਆ ਤੇ ਸੋਹਣੀ ਹਰੀ ਹੋਈ ਆ ਸਾਰੀ। ਤੇ ਬਟ ਇਹੀ ਇਹਦਾ ਰਿਜ਼ਲਟ ਆ ਕਿ ਗਿੱਲ ਬਹੁਤ ਨਜਾਇਜ਼ ਚਾਹੀਦੀ ਆ ਤਾਂ ਸੁਪਰ ਸੀਡਰ ਸਹੀ ਬਿਜਾਈ ਆ ਅਸਲੀ ਮਾਇਨੇ 'ਚ। ਆਹ ਖੱਤਿਆਂ 'ਚ ਬਹੁਤ ਜ਼ਿਆਦਾ ਗਿੱਲ ਸੀਗੀ, ਤਾਂ ਕਰਕੇ ਕੱਲਾ ਕੱਲਾ ਦਾਣਾ ਜੰਮਿਆ ਹੋਇਆ ਵਾ, ਜਿੱਦਾਂ ਤੁਸੀਂ ਦੇਖ ਸਕਦੇ ਹੋ। ਜੇ ਗਿੱਲ ਘੱਟ ਹੁੰਦੀ ਫੇਰ ਨਹੀਂ ਜੰਮਦੀ ਕਣਕ, ਠੀਕ ਨਹੀਂ। ਗਿੱਲ ਬਹੁਤ ਹੀ ਜ਼ਿਆਦਾ ਚਾਹੀਦੀ ਆ ਗਿੱਲ, ਜੇ ਗਿੱਲ ਬਹੁਤ ਜ਼ਿਆਦਾ ਆ ਫਿਰ ਸੁਪਰ ਸੀਡਰ ਕਾਮਯਾਬ ਆ, ਫਿਰ ਕੋਈ ਦਿੱਕਤ ਨਹੀਂ ਹੈਗੀ। ਸੁਪਰ ਸੀਡਰ ਦੇ ਵਿੱਚ ਕੋਈ ਨੁਕਸਾਨ ਨਹੀਂ ਹੈਗਾ ਕਿ ਆਪਾਂ ਸੁਪਰ ਸੀਡਰ ਨੂੰ ਮਾੜਾ ਕਹੀਏ ਜਾਂ ਵੀ ਗਏ ਆ ਜਾਂ ਫਲਾਨਾ। ਸੁਪਰ ਸੀਡਰ ਦੇ ਵਿੱਚ ਕੋਈ ਨੁਕਸ ਨਹੀਂ, ਤੇ ਨੁਕਸ ਆਪਣੇ ਖੇਤ ਦੇ ਵਿੱਚ ਪੈਂਦਾ ਜਿੱਥੇ ਆਪਣੇ ਗਿੱਲ ਘਟਦੀ ਆ, ਠੀਕ ਆ। ਆ ਤੁਸੀਂ ਦੇਖ ਲਓ ਸਾਰੀ ਕਣਕ ਦਾਣਾ ਦਾਣਾ ਹਰਾ ਹੋਇਆ ਹੋਇਆ, ਤੇ ਬਟ ਇਹਦੇ ਵਿੱਚ ਗਿੱਲ ਇੰਨੀ ਕੁ ਜ਼ਿਆਦਾ ਸੀ, ਸਾਨੂੰ ਜੇ ਆਪਾਂ ਮਸ਼ੀਨ ਨਾਲ ਬੀਜਣੀ ਹੁੰਦੀ ਫਿਰ ਇਹਨੂੰ ਹਵਾ ਲਵਾ ਕੇ ਬੀਜਣੀ ਪੈਣੀ ਸੀ ਇਹ ਖੱਤਿਆਂ ਨੂੰ, ਤੇ ਬਟ ਸੁਪਰ ਸੀਡਰ ਨਾਲ ਬੀਜਣ ਕਰਕੇ ਨਹੀਂ ਹਵਾ ਲਵਾਉਣੀ ਪਈ, ਕਿ ਐਨ ਪੂਰੀ ਗਿੱਲੇ ਗਿੱਲੇ ਖੇਤ 'ਚ ਹੀ ਕਣਕ ਬੀਜਣੀ ਪਈ ਆ। ਤੇ ਇਹੀ ਹੱਲ ਹੈ ਇਹਦਾ ਸੁਪਰ ਸੀਡਰ ਦਾ, ਕਿ ਗਿੱਲ ਤੁਹਾਡੇ ਬਹੁਤ ਜ਼ਿਆਦਾ ਹੋਣੀ ਚਾਹੀਦੀ ਆ, ਤਾਂ ਕਰਕੇ ਸਹੀ ਹਰੀ ਹੁੰਦੀ ਆ ਕਣਕ। ਦੇਖ ਲਓ ਸਾਰੇ ਖੱਤੇ ਬਹੁਤ ਸੋਹਣੇ ਹਰੇ ਹੋਏ ਹੋਏ ਆ, ਤੇ ਬਟ ਉਹਦਾ ਰਿਜ਼ਲਟ ਇਹੀ ਆ ਕਿ ਜਿਹੜਾ ਹੱਲ ਆ ਮੇਨ, ਕਿ ਵੀ ਕਣਕ ਗਿੱਲ ਬਹੁਤ ਨਜਾਇਜ਼ ਹੋਵੇ, ਬਸ ਇਹੀ ਗੱਲ ਆ। ਸਾਰੇ ਖੱਤੇ ਪੂਰੇ ਸੋਹਣੇ ਹਰੇ ਹੋਏ ਆ ਇੱਥੇ। ਤੇ ਆਪਣੇ ਮੈਨੂੰ ਲੱਗਦਾ ਮੋਹੀ ਜਿਹੜਾ ਆਪਣਾ ਖੇਤ ਆ ਉੱਥੇ ਹੈਗੇ ਆ ਤਿੰਨ ਚਾਰ ਕਿੱਲਿਆਂ 'ਚ ਗਿੱਲ, ਉਦਣ ਤਾਂ ਪੂਰੀ ਲੱਗਦੀ ਸੀ ਸੁਪਰ ਸੀਡਰ ਦੇ ਨਾਲ ਤਾਂ, ਬਟ ਉਹਨਾਂ 'ਚ ਘਟ ਗਈ, ਉਹ ਹਰੀ ਨਹੀਂ ਹੋਣੀ ਹੋਈ ਹੈਗੀ। ਹੁਣ ਉਹਨੂੰ ਪਾਣੀ ਸ਼ੁਰੂ ਕਰਵਾਉਂਦੇ ਆ, ਪਾਣੀ ਸ਼ੁਰੂ ਕਰਵਾ ਕੇ ਜੇ ਤਾਂ ਹਰੀ ਹੋ ਗਈ ਤਾਂ ਠੀਕ ਆ, ਨਹੀਂ ਫਿਰ ਉਹਦਾ ਕੋਈ ਹੋਰ ਹੱਲ ਦੇਖਾਂਗੇ ਕੀ ਹੋ ਸਕਦਾ। ਤੇ ਇਹ ਇੱਥੇ ਸਾਰੀ ਸੋਹਣੀ ਹਰੀ ਆ। ਮੋਹੀ ਵੀ ਬਾਕੀ ਖੇਤ ਸੋਹਣੇ ਆ ਸਾਰੇ ਹਰੇ, ਬਟ ਮੋਹੀ ਉੱਥੇ ਛੇ ਕੁ ਕਿੱਲੇ ਆਪਣੇ ਹੈਗੇ ਆ ਵੀ ਜਿਹੜੇ ਘੱਟ ਹਰੇ ਹੋਏ ਆ। ਉਹ 'ਚ ਸੁਪਰ ਸੀਡਰ ਦੀ ਖਰਾਬੀ ਨਹੀਂ ਹੈਗੀ, ਉਹ 'ਚ ਖੇਤ 'ਚ ਹੀ ਗਿੱਲ ਘੱਟ ਸੀਗੀ, ਘੱਟ ਗਈ ਗਿੱਲ ਹਨਾ। ਤੇ ਖੜਾ ਝੋਨਾ ਫਿਰ ਤੁਹਾਨੂੰ ਪਤਾ ਉਹ ਝੋਨਾ ਹਰਾ ਵਾਲਾ ਸੀਗਾ ਵੀ ਲਾਣ ਉਹਦਾ, ਇਹਦਾ ਵੀ ਲਾਣ ਹਰਾ ਸੀ। ਉਹ ਹਰੇ ਲਾਣ ਵਾਲਾ ਜਿਹੜਾ ਝੋਨਾ ਨਾ ਬਾਈ, ਉਹ ਗਿੱਲ ਸੋਖ ਦਿੰਦਾ। ਪਾਣੀ ਤਾਂ ਸਾਰੇ ਨੂੰ ਇਕੱਠਾ ਹੀ ਲੱਗਿਆ ਸੀ ਉੱਥੇ, ਤੇ ਬਟ ਉਹਨੂੰ ਥੋੜਾ ਪਹਿਲਾਂ ਲੱਗਿਆ ਸੀ, ਉਹਦੇ ਕਰਕੇ ਗਿੱਲ ਸਾਰੀ ਸੋਖਤ ਹੋ ਜਾਂਦੀ ਹੋ ਜਾਂਦੀ ਆ। ਇਹ ਆਪਣੀ ਰਾਣੀ ਸੁੰਦਰਾ ਆ ਦੇਖ ਲਓ, ਸਾਰੇ ਖੱਤਿਆਂ 'ਚ ਬਹੁਤ ਸੋਹਣੀ ਕਣਕ ਹਰੀ ਹੋਈ ਆ, ਜਿੰਨੇ ਵੀ ਖੇਤ ਸੀ ਸਾਰੇ ਪੂਰੇ ਭਰ ਗਏ। ਹਾਂਜੀ ਵੀਰੇ, ਇਹ ਆ ਜੀ ਆਪਣਾ ਐਲ ਆਰ, ਇਹ ਬੀਜਿਆ ਹੋਇਆ ਆਪਣਾ ਚੌਵੀ ਅਕਤੂਬਰ ਦਾ, ਤੇ ਹਜੇ ਤਾਂ ਇਹਨੂੰ ਪੱਟ ਕੇ ਦੇਖਣ ਦਾ ਕੋਈ ਫਾਇਦਾ ਨਹੀਂ, ਪਰ ਫਿਰ ਵੀ ਆਪਾਂ ਤੁਹਾਨੂੰ ਪੱਟ ਕੇ ਦਿਖਾ ਦਿੰਨੇ ਆ ਵੀ ਇਹਦਾ ਕੀ ਸਾਈਜ਼ ਹੋਇਆ। ਕਿਉਂਕਿ ਜਿਹੜਾ ਐਲ ਆਰ ਆਲੂ ਆ ਵੀਰੇ, ਉਹ ਤਾਂ ਸੱਠ ਦਿਨ ਤੋਂ ਪਹਿਲਾਂ ਪੱਟਣ ਦਾ ਕੋਈ ਮਕਸਦ ਨਹੀਂ ਹੁੰਦਾ ਵੀ ਸੱਠ ਦਿਨ ਤੋਂ ਪਹਿਲਾਂ ਆਪਾਂ ਪੱਟ ਕੇ ਉਹਦੀ ਬੇਲ ਬੂਲ ਦੇਖੀਏ, ਪਰ ਫਿਰ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਚੈੱਕ ਕਰਵਾ ਦਿੰਨੇ ਆ ਇੱਕ ਬੂਟਾ ਪੱਟ ਕੇ ਕਿ ਗਿਣਤੀ 'ਚ ਦਾਣੇ ਕਿੰਨੇ ਚੱਕੇ ਹੋਏ ਆ। ਮੈਨੂੰ ਵੀਰ ਦਾ ਇੱਕ ਦਾ ਫੋਨ ਆਇਆ, ਕਹਿੰਦਾ ਵੀਰੇ ਸਾਡੇ ਗਿਣਤੀ 'ਚ ਦਾਣੇ ਬਾਹਲੇ ਥੋੜੇ ਆ। ਮੈਂ ਕਿਹਾ ਵੀ ਮੈਂ ਨਹੀਂ ਦੇਖੇ, ਵੀ ਦੇਖ ਲੈਨੇ ਅੱਜ। ਹੁਣ ਅੱਜ ਸਾਰਿਆਂ ਦੇ ਮੂਹਰੇ ਤੁਹਾਡੇ ਲਾਈਵ ਡੈਮੋ ਦੇ ਰਹੇ ਆ ਆਪਾਂ। ਇੱਕ ਬੂਟਾ ਪੱਟ ਰਹੇ ਆ, ਦੇਖੋ ਤਿੰਨ ਟਾਹਣੀਆਂ ਨੇ ਇਹਨੂੰ। ਪੰਗਾ ਇਹ ਆਉਣਾ ਨਹੀਂ ਬਾਹਰ ਇਹਨੇ ਪਤੰਦਰ ਨੇ। ਚਲੋ ਕੋਈ ਨਹੀਂ, ਦੇਖਦੇ ਆ ਕਿੰਨੇ ਕੁ ਆਲੂ ਆਉਂਦੇ ਆ। ਇੱਕ ਤਾਂ ਆ ਗਿਆ, ਨਹੀਂ ਆਉਣਾ ਯਾਰ, ਹੱਥ ਨਾਲ ਬਾਹਰ ਹੀ ਨੀ ਨਿਕਲਦਾ।
ਲੈ ਹੁਣ ਆ ਪਏ ਆ ਥੱਲੇ, ਹੁਣ ਇਹ ਨਹੀਂ ਪਤਾ ਕਿੰਨੇ ਹੋਣ। ਆਲੂ ਤਾਂ ਹੈਗੇ ਆ ਕਾਫੀ, ਅੱਠ ਨੌ ਦਸ ਗਿਆਰਾਂ ਤੋਂ ਤਾਂ ਵੱਧ ਹੋਣਗੇ ਮੈਨੂੰ ਲੱਗਦਾ। ਤਿੰਨ ਤਾਂ ਆਹੀ ਪਏ ਆ। ਆਹ ਦੇਖ ਲਾ, ਨਹੀਂ ਆਉਣੇ ਯਾਰ, ਹੱਥ ਨਾਲ ਨਹੀਂ ਆਉਣੇ, ਕਹੀ ਦੇ ਨਾਲ ਹੀ ਆਉਣੇ ਆ ਇਹ ਲੋਟ, ਕਹੀ ਤੋਂ ਬਿਨਾਂ ਨਹੀਂ ਆਉਣੇ ਲੋਟ। ਸਾਇਜ਼ ਤਾਂ ਵਧੀਆ ਹੁੰਦਾ ਜਾਂਦਾ ਆਲੂ ਦਾ, ਦੇਖ ਲਾ, ਕਹੀ ਨਾਲ ਹੀ ਪੱਟ ਹੋਣਗੇ ਭਰਾਵੋ, ਇਦਾਂ ਨਹੀਂ ਆਉਂਦੇ, ਕਿਉਂਕਿ ਯਾਰ ਆਪਣਾ ਆਲੂ ਨਾ ਡੂੰਘਾ ਹੁੰਦਾ। ਆ ਦੇਖੋ ਹੁਣ ਆਲੂ ਵੱਧ ਰਿਹਾ, ਦੇਖੋ ਪਾਟਣ ਲੱਗ ਗਈਆਂ ਨਾ ਵੱਟਾਂ। ਆ ਦੇਖ, ਹਜੇ ਇਹ ਚੌਵੀ ਤਰੀਕ ਨੂੰ ਸੱਠ ਦਿਨਾਂ ਦਾ ਹੋਣਾ ਆਹ ਚੌਵੀ ਨੂੰ, ਤੇ ਐਨ ਪੂਰਾ ਸੋਹਣਾ ਸਾਫ ਸੁਥਰਾ ਖੇਤ ਆ। ਇਹ ਇਹ ਹੋਊਗਾ ਜੀ ਵਨ, ਪਿਛਲੇ ਸਾਲ ਕੰਪਨੀ ਦਾ ਸੀਗਾ, ਤੇ ਜੀ ਟੂ ਜੀ ਥ੍ਰੀ ਆ ਵੀਰੇ, ਇਹ ਤੀਜੀ ਵਾਰ ਲੱਗਿਆ ਹੋਇਆ ਇਹ। ਤੇ ਇੱਧਰ ਇੱਧਰ ਆਪਣਾ ਹਿਮਾਲਣੀ ਆ, ਪੂਰਾ ਸੋਹਣਾ ਖੜਾ। ਤੇ ਆ ਜਿਹੜਾ ਤੁਹਾਨੂੰ ਮੈਂ ਦੱਸਿਆ ਸੀ ਕਿ ਥੋੜਾ ਜਿਹਾ ਆਲੂ ਬਾਅਦ ਚੋਂ ਬੀਜਿਆ ਸੀ ਆਪਾਂ ਇੰਨਾ ਹਿਮਾਲਣੀ, ਕਿਉਂਕਿ ਬੀਜ ਮੁੱਕ ਗਿਆ ਸੀ, ਤੇ ਫਿਰ ਇਹ ਬਾਅਦ ਚ ਸਟੋਰ ਚੋਂ ਕੱਢ ਕੇ ਲਿਆ ਕੇ ਬੀਜਿਆ ਸੀ। ਇਹ ਉਹ ਵੀ ਆ, ਇੰਨੀਆਂ ਕੁ ਵੱਟਾਂ ਸੀਗੀਆਂ, ਪਰਲਾ ਤਾਂ ਸਾਰਾ ਵਧੀਆ ਖੜਾ। ਕੋਈ ਵੀ ਵੀ ਵੈਰਾਈਟੀ ਆ, ਸੱਠ ਦਿਨ ਤੋਂ ਪਹਿਲਾਂ ਤਾਂ ਉਹਨੂੰ ਪੱਟ ਕੇ ਦੇਖਣ ਦੀ ਵੀ ਨਹੀਂ ਲੋੜ ਹੁੰਦੀ ਵੀ ਕਿੱਡਾ ਕੁ ਬਣ ਗਿਆ ਜਾਂ ਕਿੱਡਾ, ਉਹ ਤਾਂ ਸਾਈਜ਼ ਉਹਨੇ ਸੱਠ ਦਿਨ ਤੇ ਜਾ ਕੇ ਬਣਾਉਣਾ। ਐਲ ਆਰ ਨੇ ਘੱਟੋ ਘੱਟ ਅੱਸੀ ਪਚਾਸੀ ਦਿਨ ਤੋਂ ਬਾਅਦ ਇਹਦਾ ਸਾਈਜ਼ ਬਣਦਾ ਵਧੀਆ, ਜਿੰਨਾ ਜ਼ਿਆਦਾ ਦੇ ਦਾਂਗੇ ਉਨਾ ਜ਼ਿਆਦਾ ਵਧੀਆ। ਲਓ ਜੀ ਵੀਰੇ, ਇਹ ਆ ਆਪਣਾ ਕਰੋਡਾ ਆਲੂ ਜਿਹੜਾ ਬਿਨਾਂ ਖਾਦਾਂ ਖੂਦਾਂ ਤੋਂ ਬੀਜਿਆ ਹੋਇਆ। ਤੇ ਆ ਕੱਲ ਦੋ ਦਿਨ ਹੋ ਗਏ ਲਾਈਟ ਨਹੀਂ ਚੱਲੀ, ਕੱਲ ਫਿਰ ਪਾਣੀ ਇਹਦਾ ਪੂਰਾ ਹੋਇਆ। ਦੇਖੋ ਕਿੰਨਾ ਸੋਹਣਾ ਹੋ ਰਿਹਾ ਵਾ ਆਲੂ ਹਨਾ, ਬਹੁਤ ਸੋਹਣਾ ਦਿਲ ਲੱਗ ਰਿਹਾ ਇਹਨੂੰ। ਤੇ ਕੁਛ ਨਹੀਂ ਇਹਨੂੰ ਨੀਚੇ ਨੂਚੇ ਪਾਇਆ ਸੀਗਾ ਨਾ ਆਪਾਂ, ਤੇ ਬਹੁਤ ਸੋਹਣੀ ਜਰਮੀਨੇਸ਼ਨ ਹੋਈ ਆ। ਤੇ ਹੁਣ ਸੋਹਣਾ ਬੀਜ ਸੋਹਣੇ ਦਾ ਵੀ ਫਰਕ ਬਹੁਤ ਆ ਯਾਰ।
ਵੀ ਨਵੇਂ ਬੀਜ ਦਾ ਬਹੁਤ ਫਰਕ ਪੈਂਦਾ, ਬਹੁਤ ਜ਼ਿਆਦਾ। ਆਹ ਦੇਖ ਲਓ ਵੀਰੇ, ਇੰਨਾ ਕੁ ਕਰੋਡਾ ਇਹ ਖੇਤ 'ਚ ਬੀਜਿਆ ਹੋਇਆ, ਉਹਦੇ ਨਾਲ ਦਾ ਜਿਹੜਾ ਆਪਣੇ ਫਾਰਮ ਤੇ ਕਰੋਡਾ ਨਾ, ਇਹ ਹਜੇ ਸਮਾਂ ਤੇ ਘੱਟ ਨਿਕਲਿਆ ਵਾ, ਉਹ ਜ਼ਿਆਦਾ ਨਿਕਲਿਆ। ਇਹ 'ਚ ਤਾਂ ਡੀਏਪੀ ਵਗੈਰਾ ਸਭ ਕੁਝ ਪਾਇਆ ਹੋਇਆ ਵਾ, ਇਹ ਹਜੇ ਨਿਕਲ ਰਿਹਾ ਵਾ। ਇੱਥੇ ਆਪਣਾ ਸਾਰਾ ਬਾਕੀ ਹੈਗਾ ਜੋਤੀ ਤੇ ਹਿਮਾਲਣੀ ਆਲੂ ਆ ਸਾਰਾ ਇੱਥੇ। ਬਹੁਤ ਸੋਹਣੀ ਜਰਮੀਨੇਸ਼ਨ ਆ ਇੱਥੇ ਆਈ ਹੋਈ। ਇੱਥੇ ਖੇਤ ਹੈਗਾ ਵੱਡਾ, ਇੱਕ ਪਾਸਿਓਂ ਪਾਣੀ ਲਾਉਂਦੇ ਲਾਉਂਦੇ ਜਾਨੂੰ ਸੁੱਕ ਗਿਆ। ਆਹ ਦੇ ਲੋ, ਆਹ ਸ਼ੁਰੂ ਕਰਿਆ ਸੀ ਇਧਰੋਂ ਪਾਣੀ ਲਾਉਣਾ ਤੇ ਥੋੜਾ ਜਿਹਾ ਗਿੱਲਾ ਰਹਿ ਗਿਆ। ਅੱਜ ਹੁਣ ਮਸਾਂ ਪਾਣੀ ਸਿਰੇ ਲੱਗਣਾ ਉਹ ਖੱਤੇ ਦਾ, ਕਿਉਂਕਿ ਇੱਥੇ ਇੱਕ ਮੋਟਰ ਆ, ਮੋਟਰ ਤੇ ਪੱਚੀ ਕਿੱਲੇ ਆ ਤੇ ਉਹਦੇ ਕਰਕੇ ਬਹੁਤ ਲੰਬਾ ਪ੍ਰੋਸੈਸ ਚੱਲ ਜਾਂਦਾ ਪਾਣੀ ਦਾ। ਤੇ ਜਰਮੀਨੇਸ਼ਨ ਬਹੁਤ ਸੋਹਣੀ ਆ ਬਾਈ ਆਲੂ ਦੀ, ਤੇ ਬਾਕੀ ਸੋਹਣਾ ਵਾ ਆਲੂ ਆਪਣਾ। ਇਹ ਆਪਣਾ ਸਾਰਾ ਖੇਤ ਘਰ ਦਾ ਹੀ ਆ, ਜੋਤੀ ਆਲੂ ਤੇ ਹਿਮਾਲਣੀ ਆਲੂ, ਬਸ ਇਹ ਦੋ ਹੀ ਬੀਜ ਆ ਇੱਥੇ, ਹੋਰ ਕੋਈ ਨਹੀਂ। ਬਸ ਆ ਇੱਕ ਥੋੜਾ ਜਿਹਾ ਕਰੋਡਾ ਜਿੰਨਾ ਕੁ ਉਧਰੋਂ ਵੱਧ ਗਿਆ ਸੀਗਾ, ਬਸ ਉਨਾ ਕੁ ਇੱਧਰ ਲਾਇਆ ਹੋਇਆ ਆ। ਬਸ ਇੰਨੀਆਂ ਕੁ ਵੱਟਾਂ ਇੱਥੇ ਆ ਦੇ, ਇੱਕ ਦੋ ਗੇੜੇ ਆ ਲੱਗੇ ਹੋਇਆ ਕਰੋਡਾ ਦੇ। ਬਹੁਤ ਸੋਹਣੀ ਜਰਮੀਨੇਸ਼ਨ ਹੋਈ ਹੈ ਨਾ। ਤੇ ਆ ਜੋਤੀ ਆ, ਇਹ ਵੀ ਸੋਹਣੀ ਜਰਮੀਨੇਸ਼ਨ ਹੋਈ ਹੈ ਇਹਦੀ ਵੀ। ਤੇ ਇਹ ਪਹਿਲਾਂ ਬੀਜਣਾ ਨਹੀਂ ਸੀਗਾ, ਫਿਰ ਬਾਅਦ ਚੋਂ ਜੋਤੀ ਦੀ ਡਿਮਾਂਡ ਵੀ ਬਹੁਤ ਆ। ਤੇ ਪਹਿਲਾਂ ਮੇਰਾ ਇਰਾਦਾ ਸੀਗਾ ਕਿ ਇਹ ਥੋੜਾ ਨਾ ਮੋਟਾ ਸਾਈਜ਼ ਸੀਗਾ, ਮੇਰਾ ਇਰਾਦਾ ਸੀਗਾ ਕਿ ਰਾਸ਼ਨ 'ਚ ਵੇਚ ਦਾਂਗੇ ਹਨਾ, ਤੇ ਬਟ ਫਿਰ ਆਪਾਂ ਵੇਚਿਆ ਨਹੀਂ, ਫਿਰ ਆਪਾਂ ਰੱਖ ਲਿਆ। ਮੈਂ ਕਿਹਾ ਵੀ ਇਹਨੂੰ ਉਹੀ ਕਰਦੇ ਆ ਵੀ ਇਹ ਵੇਚਣਾ ਨਹੀਂ ਹੈਗਾ, ਵੀ ਇਹਨੂੰ ਬੀਜਾਂਗੇ। ਫਿਰ ਸਾਰਾ ਪਲਾਂਟ ਹੀ ਕਰਤਾ ਆਪਾਂ, ਸਾਰਾ ਮਾਲ ਜਿੰਨਾ ਸੀਗਾ ਜੋਤੀ ਦਾ ਸਾਰਾ ਆਲੂ ਬੀਜਿਆ ਹੀ ਆ। ਦੇਖ ਲਓ ਆ ਇੰਨਾ ਫਰਕ ਆ, ਆ ਥੋੜਾ ਜਿਹਾ ਬਾਅਦ ਚੋਂ ਬੀਜਿਆ ਸੀ, ਆ ਇੰਨਾ ਮਾਲ ਪਹਿਲਾਂ ਬੀਜਿਆ ਹੋਇਆ ਸੀ। ਵੀ ਇਹ ਥੋੜਾ ਜਿਹਾ ਸਾਈਜ਼ ਮੋਟਾ ਵਾ ਬਸ। ਪਹਿਲਾਂ ਮੋਟੇ ਸਾਈਜ਼ ਦੀ ਬੇਲ ਕਿੱਡੀ ਹੋ ਗਈ, ਉਹ ਥੋੜਾ ਸਾਈਜ਼ ਛੋਟਾ ਸੀ, ਉਹਦਾ ਥੋੜਾ ਉਹ ਵੱਡੀ ਹੋ ਗਈ। ਆਹ ਥੋੜਾ ਜ਼ਿਆਦਾ ਮੋਟਾ ਵਾ ਮਾਲ। ਹਜੇ ਇਹਨੂੰ ਕੋਈ ਸਪਰੇਅ ਨਹੀਂ ਕਰੀ ਆਪਾਂ ਇੱਥੇ। ਸਪਰੇਅ ਤਾਂ ਨਹੀਂ ਕਰੀ ਕਿਉਂਕਿ ਪਾਣੀ ਦਾ ਜ਼ੋਰ ਚੱਲਦਾ, ਪਾਣੀ ਹਜੇ ਇੱਕ ਵਾਢਿਓਂ ਪੂਰਾ ਹੋਣਾ। ਹੁਣ ਇਹਨੂੰ ਅੱਜ ਦੁਬਾਰਾ ਇੱਧਰ ਮੈਂ ਕਿਹਾ ਫੇਰ ਲਾ ਦੇ ਪਾਣੀ ਯਾਰ।
ਪਾਣੀ ਲਾਉਣਾ ਹੀ ਪੈਣਾ, ਪਾਣੀ ਤੋਂ ਬਿਨਾ ਕੋਈ ਗਤੀ ਨਹੀਂ ਬਾਈ। ਤੇ ਕਿਉਂਕਿ ਹਜੇ ਉਮਰ ਇਹਦੀ ਛੋਟੀ ਆ ਆਲੂ ਦੀ, ਤੇ ਪਾਣੀ ਲਾਉਣਾ ਪੈਣਾ। ਤੇ ਪਰ ਇੱਕ ਗੱਲ ਇਹ ਆ ਨਾ, ਜੋਤੀ ਜਿੰਨਾ ਲੇਟ ਲੱਗਦਾ ਉਨਾ ਥੋੜਾ ਵਧੀਆ ਹੋ ਜਾਂਦਾ। ਕੋਈ ਜ਼ਿਆਦਾ ਲੇਟ ਨਹੀਂ ਸੀ, ਠੀਕ ਠੀਕ ਤੇ ਹੀ ਲੱਗ ਗਿਆ ਸੀਗਾ। ਤੇ ਐਤਕੀ ਤੁਹਾਨੂੰ ਪਤਾ ਗਰਮੀ ਦੇ ਕਾਰਨ ਸਾਰਾ ਕੰਮ ਹੀ, ਸਾਰੇ ਆਲੂ ਲਾਉਣ ਦੇ ਵਿੱਚ ਪੰਜ ਸੱਤ ਦਿਨ ਲੇਟ ਹੀ ਹੋਏ ਆ ਆਪਾਂ। ਦਸ ਦਿਨ ਦਾ ਫਰਕ ਸੀਗਾ ਹਰੇਕ ਵੈਰਾਈਟੀ ਲਾਉਣ ਦੇ ਵਿੱਚ, ਕਿ ਨਹੀਂ ਅੱਗੇ ਆਪਾਂ ਗਰਮੀ ਕਾਰਨ ਤੇ ਵੀ ਗਰਮੀ ਨਾਲ ਕਾਰਨ ਟਿਊਬਰ ਘੱਟ ਚੱਕਦਾ ਫਿਰ ਆਲੂ, ਉਹਦੇ ਚੱਕਰ 'ਚ। ਇੱਕ ਬਾਈ ਉਦਣ ਆਪਣੇ ਕੱਲ ਆਇਆ ਸੀਗਾ, ਉਹ ਵੀ ਮੁੰਡਾ ਅੰਬਾਲੇ ਤੋਂ ਆ, ਦਿਲ ਬਿਜ਼ੇ ਬਿਜ਼ੇ ਗੁੱਜਰ, ਉਹ ਵੀ ਕੱਲ ਆਇਆ ਜਰਾ ਤੇ ਕਹਿੰਦਾ ਬਹੁਤ ਵਧੀਆ ਲੱਗਿਆ ਵੀ ਤੁਹਾਡੇ ਏਰੀਏ 'ਚ ਆ ਕੇ, ਹਨਾ। ਧੰਨਵਾਦ ਸਾਰੇ ਵੀਰਾਂ ਦਾ। ਮੈਂ ਤਾਂ ਯਾਰ ਧੰਨਵਾਦ ਕਰਦਾ ਹੀ ਥੱਕ ਨਹੀਂ ਸਕਦਾ, ਕਿਉਂਕਿ ਤੁਸੀਂ ਵੀਰੇ ਮਾਣ ਹੀ ਇੰਨਾ ਬਖਸ਼ਿਆ ਕਿ ਆਏ ਹੋ ਜਿਹੜਾ ਤੁਸੀਂ ਟਾਈਮ ਆਪਦੇ ਟਾਈਮ ਦੇ ਵਿੱਚੋਂ ਟਾਈਮ ਟਾਈਮ ਕੱਢ ਕੇ, ਹਨਾ। ਮੇਰਾ ਤਾਂ ਹੁਣ ਇਹੀ ਆ ਕਿ ਹੁਣ ਵੀ ਮਤਲਬ ਹੋ ਰਿਹਾ ਕਿ ਹਰੇਕ ਸਾਲ ਹੀ, ਸਾਲ 'ਚ ਇੱਕ ਵਾਰ ਤਾਂ ਮਿਲ ਲਿਆ ਕਰਾਂਗੇ ਆਪਾਂ, ਹਨਾ। ਕਿ ਹਰੇਕ ਸਾਲ ਦਾ ਹੀ ਰੱਖੀਏ ਕਿ ਸਾਲ ਦੇ ਵਿੱਚ ਇੱਕ ਮਿਲਣੀ, ਠੀਕ ਨੀ? ਮੇਰਾ ਤਾਂ ਇਹੀ ਇਰਾਦਾ ਵਾ ਕਿ ਇੱਕ ਮਿਲਣੀ ਹਰੇਕ ਸਾਲ 'ਚ ਹੀ ਰੱਖਣੀ ਚਾਹੀਦੀ ਚਾਹੀਦੀ ਆ।